ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ। ਬਾਬਾ ਜੀ ਦੇ ਨਗਰ ਪਿੰਡ ਧੁੱਗੇ ਕਲਾਂ ਤੋਂ ਭਾਈ ਗੁਰਬਖਸ਼ ਸਿੰਘ, ਜੋ ਪਿੰਡ ਸਗਰਾਂ ਵਾਲੀ ਵਿਆਹੇ ਹੋਏ ਸਨ, ਇਹਨਾਂ ਦਾ ਬਾਬਾ ਜੀ ਦੀ ਸੰਗਤ ਵਿੱਚ ਆਉਣਾ ਜਾਣਾ ਸੀ। ਬਾਬਾ ਜੀ ਨਾਲ ਬਹੁਤ ਪਿਆਰ ਸੀ। ਸਾਰਾ ਪਰਿਵਾਰ ਹੀ ਬਾਬਾ ਜੀ ਦੀ ਸੰਗਤ ਨਾਲ ਅੰਮ੍ਰਿਤਧਾਰੀ ਬਣ ਗਿਆ ਸੀ। ਇਹਨਾਂ ਦਾ ਇੱਕ ਸਾਲਾ ਸੀ ਗੁਰਬਚਨ ਸਿੰਘ, ਜੋ ਪਹਿਲਾਂ ਸਨਾਤਨੀ ਖਿਆਲਾਂ ਦਾ ਸੀ। ਉਹ ਵੀ ਗੁਰਬਖਸ਼ ਸਿੰਘ ਹੋਰਾਂ ਦੀ ਪ੍ਰੇਰਣਾ ਨਾਲ ਬਾਬਾ ਜੀ ਦੀ ਸੰਗਤ ਵਿੱਚ ਆਇਆ ਤੇ ਬਾਬਾ ਜੀ ਦੀ ਸੰਗਤ ਕਰਨ ਸਦਕਾ ਗੁਰਮਤੀ ਵਿਚਾਰਾਂ ਦਾ ਧਾਰਨੀ ਬਣ ਕੇ ਅੰਮ੍ਰਿਤਧਾਰੀ ਸਿੰਘ ਸਜ ਗਿਆ। ਇਹ ਭਾਈ ਗੁਰਬਚਨ ਸਿੰਘ ਸੁਰੈੜਾ ਜਾਤੀ ਨਾਲ ਸੰਬੰਧਿਤ ਸਨ ਤੇ ਰੂੰ ਪਿੰਜਣਾ ਜਾਂ ਰਜਾਈਆਂ ਭਰਨੀਆਂ ਤੇ ਨਾਲ ਨਾਲ ਕੱਪੜੇ ਸਿਉਣਾ, ਇਹ ਇਹਨਾਂ ਦੀ ਕਿਰਤ ਸੀ। ਅੰਮ੍ਰਿਤ ਛਕਣ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਪਿਆਰ ਉਤਪੰਨ ਹੋਇਆ। ਸਹਿਜੇ ਸਹਿਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਪ੍ਰਾਪਤ ਕਰ ਲਈ। ਉਪਰੰਤ ਆਪ ਨੇ ਇੱਕ ਸਹਿਜ ਪਾਠ ਆਰੰਭ ਕੀਤਾ। ਜਦੋਂ ਵੀ ਕੰਮਕਾਰ ਚੋਂ ਵਿਹਲ ਮਿਲਣੀ, ਪੋਥੀਆਂ ਤੋਂ ਸਹਿਜ ਪਾਠ ਕਰ ਲੈਣਾ। ਤਕਰੀਬਨ ਸੱਤ ਅੱਠ ਮਹੀਨੇ ਦੇ ਅਰਸੇ ਵਿੱਚ ਸਹਿਜ ਪਾਠ ਦੀ ਸੰਪੂਰਨਤਾ ਭਾਈ ਗੁਰਬਚਨ ਸਿੰਘ ਹੋਰਾਂ ਨੇ ਕਰ ਲਈ। ਪਾਠ ਸਮਾਪਤ ਕਰਨ ਤੋਂ ਬਾਅਦ ਭਾਈ ਗੁਰਬਚਨ ਸਿੰਘ ਨੇ ਸਮੇਂ-ਸਮੇਂ ਕਈ ਇੱਕ ਨੇੜੇ ਤੇੜੇ ਦੇ ਮਹਾਂਪੁਰਖਾਂ ਦੇ ਸਥਾਨਾਂ ਉੱਪਰ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਸਹਿਜ ਪਾਠ ਪੋਥੀਆਂ ਤੋਂ ਕੀਤਾ ਹੈ, ਮੇਰੇ ਮਨ ਦੀ ਲਾਲਸਾ ਹੈ ਕਿ ਮੈਂ ਆਪਣੇ ਘਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨ ਪਵਾਵਾਂ, ਸਰੂਪ ਲਿਆਵਾਂ ਤੇ ਫੇਰ ਭੋਗ ਪਾਵਾਂ, ਤੇ ਬਹੁਤ ਮੇਰੇ ਤੇ ਤੁਹਾਡਾ ਪਰਉਪਕਾਰ ਹੋਵੇਗਾ, ਕਿਰਪਾ ਹੋਵੇਗੀ ਜੇ ਤੁਸੀਂ ਉਸ ਦਿਨ ਮੇਰੇ ਘਰ ਦਰਸ਼ਨ ਦਿਓ, ਪਰ ਮੈਂ ਮਾਇਕ ਤੌਰ ਤੇ ਗਰੀਬ ਹਾਂ। ਸੋ ਜਿਨ੍ਹਾਂ ਜਿਨ੍ਹਾਂ ਵੀ ਮਹਾਂਪੁਰਸ਼ਾਂ ਪਾਸ ਉਹ ਗਿਆ, ਤਕਰੀਬਨ ਸਾਰੇ ਮਹਾਂਪੁਰਖਾਂ ਨੇ ਉਸ ਨੂੰ ਨਾਂਹਵਾਚਕ ਉੱਤਰ ਹੀ ਦਿੱਤਾ ਕਿ ਭਾਈ ਸਾਡੇ ਪ੍ਰੋਗਰਾਮ ਤਾਂ ਪਹਿਲਾਂ ਹੀ ਬਣੇ ਹੋਏ ਹਨ, ਦੋ ਮਹੀਨੇ ਤੋਂ ਪਿੱਛੋਂ ਆਇਓ। ਜਦ ਫੇਰ ਜਾਣਾ, ਉਹਨਾਂ ਅਗਲੇ ਮਹੀਨੇ ਦਾ ਕਹਿ ਦੇਣਾ। ਇਸ ਤਰ੍ਹਾਂ ਕਾਫੀ ਸਮਾਂ ਲੰਘ ਗਿਆ। ਗੁਰਬਚਨ ਸਿੰਘ ਨੇ ਆਪਣੇ ਭਣੋਈਏ ਭਾਈ ਗੁਰਬਖਸ਼ ਸਿੰਘ ਨਾਲ ਗੱਲ ਕੀਤੀ ਤੇ ਨਿਹੋਰਾ ਵੀ ਮਾਰਿਆ ਕਿ ਗੁਰਬਖਸ਼ ਸਿੰਘ, ਪਰਮਾਤਮਾ ਕਿਸੇ ਨੂੰ ਗਰੀਬੀ ਨਾ ਦੇਵੇ, ਤੇ ਗਰੀਬੀ ਤੋਂ ਉਪਰੰਤ ਫਿਰ ਅਖੌਤੀ ਨੀਵੇਂ ਜਾਤ ਦੇ ਬੰਦੇ ਨੂੰ ਇੱਕ ਕਰੇਲਾ ਦੂਜਾ ਨਿੰਮ ਚੜ੍ਹਿਆ ਬਣਾ ਦਿੰਦੀ ਹੈ। ਸਮਬਿਰਤੀ ਦਾ ਉਪਦੇਸ਼ ਕਰਨ ਵਾਲੇ ਵੀ ਅੰਦਰੋਂ ਸਾਡੇ ਨਾਲ ਨਫ਼ਰਤ ਕਰਦੇ ਆ। ਭਾਵੇਂ ਸਤਿਗੁਰਾਂ ਨੇ ਸਾਨੂੰ ਗਰੀਬਾਂ ਨੀਵੀਂ ਜਾਤ ਵਾਲਿਆਂ ਨੂੰ ਸਭ ਵਿਤਕਰੇ ਦੂਰ ਕਰਕੇ ਆਪਣੇ ਨਾਲ ਗਲ ਨਾਲ ਲਾਇਆ, ਪਰ ਪੌਣੇ ਤਿੰਨ ਸੌ ਸਾਲ ਬੀਤ ਜਾਣ ਤੋਂ ਪਿੱਛੋਂ ਵੀ ਊਚ ਨੀਚ ਦਾ ਵਿਤਕਰਾ ਤੇ ਗਰੀਬ ਨਾਲ ਨਫ਼ਰਤ ਬਣੀ ਹੀ ਚੱਲੀ ਆ ਰਹੀ ਹੈ। ਗੁਰਬਖਸ਼ ਸਿੰਘ ਨੇ ਕਿਹਾ ਕਿ ਗੁਰਬਚਨ ਸਿਆਂ, ਤੂੰ ਕਹਿਣਾ ਕੀ ਚਾਹੁੰਦਾ ਹੈ, ਮੈਨੂੰ ਤੇਰੀ ਗੱਲ ਦੀ ਸਮਝ ਨਹੀਂ ਪਈ। ਗੁਰਬਚਨ ਸਿੰਘ ਨੇ ਆਪਣੇ ਸਹਿਜ ਪਾਠ ਕਰਨ ਅਤੇ ਘਰ ਵਿੱਚ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਕੇ ਭੋਗ ਪਾਉਣ ਦੀ ਚਾਹਨਾ ਪ੍ਰਗਟ ਕੀਤੀ।
ਤੇ ਨਾਲ ਹੀ ਆਪਣੇ ਨਾਲ ਵਰਤੀ ਸਾਰੀ ਵਿਥਿਆ ਸੁਣਾਈ ਕਿ ਕਿਵੇਂ ਮੇਰੇ ਮਨ ਦੀ ਲਾਲਸਾ ਸੀ ਕਿ ਉਸ ਦਿਨ ਭੋਗ ਵਾਲੇ ਦਿਨ ਕੋਈ ਮਹਾਂਪੁਰਖ ਸਾਧੂ ਵੀ ਮੇਰੇ ਘਰ ਦਰਸ਼ਨ ਦੇਵੇ। ਸੋ ਇਸ ਭਾਵਨਾ ਨਾਲ ਮੈਂ ਆਪਣੇ ਇਲਾਕੇ ਦੇ ਚਾਰ ਪੰਜ ਮਹਾਤਮਾਵਾਂ ਨੂੰ ਬੇਨਤੀ ਕਰਨ ਗਿਆ ਕਿ ਕਿਸੇ ਦਿਨ ਵੀ ਘਰ ਵਿੱਚ ਦਰਸ਼ਨ ਦਿਓ ਤਾਂ ਜੋ ਮੈਂ ਜੋ ਸਹਿਜ ਪਾਠ ਰੱਖਿਆ ਹੋਇਆ ਸੀ ਉਸ ਦੀ ਸੰਪੂਰਨਤਾ ਕਰ ਸਕਾਂ, ਪਰ ਸਾਰਿਆਂ ਨੇ ਵਿੰਗੇ ਟੇਢੇ ਢੰਗ ਨਾਲ ਟਾਲ ਮਟੋਲ ਹੀ ਕੀਤੀ ਹੈ, ਜਿਸ ਕਾਰਨ ਮੇਰੇ ਮਨ ਦੀ ਸ਼ਰਧਾ ਨੂੰ ਕਾਫੀ ਠੇਸ ਲੱਗੀ ਹੈ। ਗੁਰਬਖਸ਼ ਸਿੰਘ ਹੋਰਾਂ ਨੇ ਆਪਣੇ ਸਾਲੇ ਗੁਰਬਚਨ ਸਿੰਘ ਨੂੰ ਕਿਹਾ ਕਿ ਤੂੰ Sant Baba Harnam Singh Ji ਪਾਸ ਰਾਮਪੁਰ ਖੇੜੇ ਵੀ ਗਿਆ ਕਿ ਨਹੀਂ? ਤਦ ਗੁਰਬਚਨ ਸਿੰਘ ਹੋਰਾਂ ਨੇ ਉੱਤਰ ਦਿੱਤਾ ਕਿ ਸਾਡੇ ਪਿੰਡ ਤੋਂ ਰਾਮਪੁਰ ਖੇੜੇ ਦਾ ਪੰਧ ਥੋੜਾ ਦੂਰ ਹੈ, ਗੁਰਦੁਆਰਾ ਸਾਹਿਬ ਸਾਡੇ ਪਿੰਡ ਤੋਂ ਦੁਰੇਡੇ ਪੰਧ ਤੇ ਹੈ, ਇਸ ਕਰਕੇ ਮੈਂ ਬਾਬਾ ਜੀ ਨੂੰ ਖੇਚਲ ਨਹੀਂ ਸੀ ਦੇਣੀ ਚਾਹੁੰਦਾ, ਇਸ ਕਰਕੇ ਮੈਂ ਉਹਨਾਂ ਪਾਸ ਨਹੀਂ ਗਿਆ। ਗੁਰਬਚਨ ਸਿੰਘ ਨੇ ਉੱਤਰ ਦਿੱਤਾ ਕਿ ਆਪਾਂ ਸਵੇਰੇ ਹੀ ਬਾਬਾ ਜੀ ਪਾਸ ਰਾਮਪੁਰ ਖੇੜਾ ਚੱਲਦੇ ਆਂ ਤੇ ਸਹਿਜ ਪਾਠ ਦੇ ਭੋਗ ਤੇ ਦਰਸ਼ਨ ਦੇਣ ਲਈ ਉਹਨਾਂ ਨੂੰ ਬੇਨਤੀ ਕਰਦੇ ਆਂ। ਮੈਨੂੰ ਪੂਰਨ ਆਸ ਹੈ ਕਿ ਉਹ ਸਾਡੀ ਬੇਨਤੀ ਜ਼ਰੂਰ ਸਵੀਕਾਰ ਕਰਨਗੇ। ਗੁਰਬਚਨ ਸਿੰਘ ਰਾਤ ਆਪਣੀ ਭੈਣ ਪਾਸ ਹੀ ਰਿਹਾ। ਸਵੇਰੇ ਸਵੇਰੇ ਚਾਹ ਪਾਣੀ ਛਕ ਕੇ ਦੋਵੇਂ ਜਾਣੇ ਸਾਲਾ ਭਣਵਈਆ ਨੌ ਕੁ ਵਜੇ ਸਵੇਰੇ Sant Baba Harnam Singh Ji ਪਾਸ ਗੁਰਦੁਆਰਾ ਰਾਮਪੁਰ ਖੇੜਾ ਪੁੱਜ ਗਏ। ਬਾਬਾ ਜੀ ਨੇ ਦੋਵਾਂ ਨੂੰ ਬੜੇ ਪਿਆਰ ਨਾਲ ਜਲ ਪਾਣੀ ਛਕਾਇਆ ਤੇ ਆਉਣ ਦਾ ਕਾਰਨ ਪੁੱਛਿਆ। ਗੁਰਬਖਸ਼ ਸਿੰਘ ਨੇ ਗੁਰਬਚਨ ਸਿੰਘ ਹੋਰਾਂ ਦੇ ਸਹਿਜ ਪਾਠ ਕਰਨ ਅਤੇ ਘਰ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਕੇ ਭੋਗ ਪਾਉਣ ਦੇ ਨਾਲ ਹੀ ਜਿਵੇਂ ਉਸ ਨਾਲ ਬੀਤੀ ਸੀ ਕਿ ਉਸ ਦੇ ਮਨ ਦੀ ਚਾਹਨਾ ਸੀ ਕਿ ਕੋਈ ਮਹਾਂਪੁਰਖ ਵੀ ਉਸ ਦਿਨ ਜ਼ਰੂਰ ਦਰਸ਼ਨ ਦੇਣ, ਪਰ ਜਿਨ੍ਹਾਂ ਜਿਨ੍ਹਾਂ ਪਾਸ ਵੀ ਗੁਰਬਚਨ ਸਿੰਘ ਬੇਨਤੀ ਕਰਨ ਲਈ ਗਿਆ ਸਾਰਿਆਂ ਨੇ ਟਾਲ ਮਟੋਲ ਕਰ ਦਿੱਤੀ ਹੈ। ਉਹ ਸਾਰਾ ਬਿਰਤਾਂਤ ਵੀ ਬਾਬਾ ਜੀ ਦੇ ਮੋਹਰੇ ਧਰ ਦਿੱਤਾ। ਬਾਬਾ ਜੀ ਨੇ ਗੁਰਬਚਨ ਸਿੰਘ ਨੂੰ ਕਿਹਾ ਕਿ ਭਾਈ ਹੋ ਸਕਦਾ ਹੈ ਕਿ ਉਹਨਾਂ ਮਹਾਂਪੁਰਸ਼ਾਂ ਦੀ ਕਿਸੇ ਕਿਸਮ ਦੀ ਕੋਈ ਮਜਬੂਰੀ ਹੋਵੇ, ਜੇ ਤੂੰ ਮੈਨੂੰ ਆਪਣੇ ਘਰ ਸੱਦਣਾ ਚਾਹੁੰਦਾ ਹੈ ਤਾਂ ਮੈਂ ਅਗਲੇ ਹਫ਼ਤੇ ਜਿਹੜਾ ਵੀ ਤੂੰ ਦਿਨ ਮੁਕੱਰਰ ਕਰੇ ਉਸ ਦਿਨ ਆ ਜਾਵਾਂਗਾ। ਸੋ ਅਗਲਾ ਹਫ਼ਤਾ ਵੀ ਮੈਂ ਇਸ ਕਰਕੇ ਤੈਨੂੰ ਕਹਿ ਰਿਹਾ ਹਾਂ ਕਿਉਂਕਿ ਮੈਂ ਨਿਯਮ ਆਰੰਭ ਕੀਤਾ ਹੋਇਆ ਹੈ ਭਜਨ ਸਿਮਰਨ ਦਾ, ਉਸ ਦਾ ਭੋਗ ਇਸ ਐਤਵਾਰ ਪੈ ਜਾਣਾ ਹੈ। ਉਸ ਤੋਂ ਬਾਅਦ ਜਿਸ ਵੀ ਦਿਨ ਤੂੰ ਆਖੇਂ ਉਸ ਦਿਨ ਮੈਂ ਸਹਿਜ ਪਾਠ ਦੇ ਭੋਗ ਵਿੱਚ ਹਾਜ਼ਰੀ ਜ਼ਰੂਰ ਭਰਨ ਲਈ ਆ ਜਾਵਾਂਗਾ। ਦਿਨ ਨਿਯਤ ਕਰਨ ਉਪਰੰਤ ਬਾਬਾ ਜੀ ਨੇ ਗੁਰਬਚਨ ਸਿੰਘ ਨੂੰ ਕਿਹਾ ਕਿ ਗੁਰਬਚਨ ਸਿੰਘ, ਅਸੀਂ ਤੇਰੇ ਘਰ ਸ਼ਾਮ ਨੂੰ ਹੀ ਚਾਰ ਪੰਜ ਸਿੰਘਾਂ ਨਾਲ ਆ ਜਾਵਾਂਗੇ, ਪਰ ਆਵਾਂਗੇ ਤਾਂ ਜੇ ਤੂੰ ਸਾਡੀਆਂ ਸ਼ਰਤਾਂ ਮਨਜ਼ੂਰ ਕਰੇ।
ਗੁਰਬਚਨ ਸਿੰਘ ਨੇ ਕਿਹਾ ਕਿ ਬਾਬਾ ਜੀ ਹੁਕਮ ਕਰੋ, ਜੋ ਤੁਸੀਂ ਕਹੋਗੇ ਮੈਂ ਜ਼ਰੂਰ ਕਰਾਂਗਾ। ਬਾਬਾ ਜੀ ਕਹਿਣ ਲੱਗੇ ਕਿ ਦੇਖ, ਸਾਨੂੰ ਪਤਾ ਹੈ ਤੇਰੇ ਘਰ ਜਗ੍ਹਾ ਦੀ ਘਾਟ ਹੈ, ਅਸੀਂ ਦਰੀ ਤੇ ਉੱਪਰ ਲੈਣ ਲਈ ਚਾਦਰਾਂ ਆਦਿਕ ਆਪਣੇ ਨਾਲ ਹੀ ਲੈ ਆਉਣੀਆਂ। ਤੂੰ ਕਿਸੇ ਦੇ ਘਰੋਂ ਨਾ ਤਾਂ ਬਿਸਤਰਾ ਮੰਗ ਕੇ ਲਿਆਉਣਾ ਤੇ ਨਾ ਮੰਜਾ ਮੰਗ ਕੇ ਲਿਆਉਣਾ। ਪਹਿਲੀ ਸ਼ਰਤ ਤਾਂ ਇਹ। ਦੂਜੀ ਸ਼ਰਤ ਸਾਡੀ ਇਹ ਕਿ ਅਸੀਂ ਤੇਰੇ ਘਰ ਰਹਿਣਾ, ਕਿਸੇ ਹੋਰ ਦੇ ਘਰ ਸਾਡੀ ਰਿਹਾਇਸ਼ ਦਾ ਇੰਤਜ਼ਾਮ ਬਿਲਕੁਲ ਨਾ ਕਰੀਂ। ਤੇ ਤੀਜੀ ਸ਼ਰਤ ਇਹ, ਜੋ ਘਰ ਵਿੱਚ ਸਾਦਾ ਦਾਲ ਫੁਲਕਾ ਬਣਾਉਂਦੇ ਹੋ ਉਸ ਤੋਂ ਸਿਵਾ ਫਜ਼ੂਲ ਖਰਚ ਕਰਕੇ ਅਡੰਬਰ ਨਾ ਕਰੀਂ। ਜੇ ਤਾਂ ਤੈਨੂੰ ਇਹ ਤਿੰਨੇ ਸ਼ਰਤਾਂ ਮਨਜ਼ੂਰ ਨੇ ਤਾਂ ਅਸੀਂ ਨਿਯਤ ਦਿਨ ਦੀ ਥਾਂ ਇੱਕ ਰਾਤ ਪਹਿਲਾਂ ਹੀ ਤੇਰੇ ਪਾਸ ਪੁੱਜ ਜਾਵਾਂਗੇ, ਤੇ ਜੇ ਤੂੰ ਉਚੇਚ ਜਾਂ ਅਡੰਬਰ ਕਰਨਾ ਹੈ ਤਦ ਵੀ ਦੱਸ ਦੇ। ਭਾਈ ਗੁਰਬਚਨ ਸਿੰਘ ਨੇ ਬੜੇ ਪਿਆਰ ਵਿੱਚ, ਬੜੇ ਵਜਦ ਵਿੱਚ ਹਾਂ ਕਰ ਦਿੱਤੀ। ਕਹਿਣ ਲੱਗਾ, ਬਾਬਾ ਜੀ ਜੋ ਤੁਸੀਂ ਕਹਿੰਦੇ ਹੋ ਮੈਂ ਉਸੇ ਤਰ੍ਹਾਂ ਹੀ ਕਰਾਂਗਾ। ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਮੇਰੇ ਘਰ ਵਿੱਚ ਜਗ੍ਹਾ ਬਹੁਤ ਘੱਟ ਹੈ, ਉਸ ਥਾਂ ਤੇ ਆਪ ਜੀ ਤੇ ਸੰਗਤ ਦਾ ਵਿਸਰਾਮ ਕਰਨਾ ਕਠਿਨ ਹੋ ਜਾਏਗਾ। ਪਰ ਫਿਰ ਵੀ ਜੇ ਤੁਸੀਂ ਆਗਿਆ ਦੇ ਦਿਓ ਤਾਂ ਮੈਂ ਆਪਣੇ ਜਾਣੂ ਪਛਾਣੂ ਜ਼ਿਮੀਂਦਾਰ ਜੱਟ ਦੀ ਹਵੇਲੀ ਜੋ ਮੇਰੇ ਘਰ ਦੇ ਬਿਲਕੁਲ ਨਜ਼ਦੀਕ ਹੈ, ਉੱਥੇ ਆਪ ਜੀ ਦੇ ਰਹਿਣ ਬਸੇਰੇ ਦਾ ਪ੍ਰਬੰਧ ਕਰ ਦਿਆਂਗਾ। ਬਾਬਾ ਜੀ ਕਹਿਣ ਲੱਗੇ, ਗੁਰਬਚਨ ਸਿੰਘ, ਅਸੀਂ ਤੇਰੇ ਘਰ ਆਉਣਾ ਹੈ, ਨਾ ਕਿ ਕਿਸੇ ਜੱਟ ਜ਼ਿਮੀਂਦਾਰ ਦੇ ਮਹਿਮਾਨ ਬਣ ਕੇ ਜਾਣਾ ਹੈ। ਜੇ ਤੇਰੇ ਮਨ ਵਿੱਚ ਅਜਿਹੀ ਗੱਲ ਹੈ ਕਿ ਸਾਡੇ ਰਾਤ ਰਹਿਣ ਲਈ ਘਰ ਵਿੱਚ ਥਾਂ ਨਹੀਂ ਹੈ, ਤਾਂ ਫਿਰ ਅਸੀਂ ਇਸ ਤਰ੍ਹਾਂ ਕਰਦੇ ਹਾਂ, ਭੋਗ ਵਾਲੇ ਦਿਨ ਹੀ ਉਸ ਦਿਨ ਆ ਜਾਵਾਂਗੇ, ਪਰ ਉਸ ਦਿਨ ਵੀ ਫਜ਼ੂਲ ਅਡੰਬਰ ਨਾ ਕਰੀਂ। ਤੂੰ ਆਪਣੇ ਮਨ ਵਿੱਚ ਵਿਚਾਰ ਕਰ ਲੈ, ਜਿਵੇਂ ਤੇਰਾ ਮਨ ਕਰਦਾ ਸਾਨੂੰ ਦੱਸ ਦੇ। ਗੁਰਬਚਨ ਸਿੰਘ ਨੇ ਹਾਂ ਕਰ ਦਿੱਤੀ ਕਿ ਬਾਬਾ ਜੀ ਤੁਸੀਂ ਜਿਵੇਂ ਹੁਕਮ ਕਰੋ ਮੈਂ ਉਦਾਂ ਹੀ ਤਿਆਰ ਹਾਂ, ਉਦਾਂ ਹੀ ਕਰਾਂਗਾ, ਪਰ ਤੁਸੀਂ ਕਿਰਪਾ ਕਰੋ ਪਹਿਲੇ ਦਿਨ ਹੀ ਸ਼ਾਮ ਨੂੰ ਦਰਸ਼ਨ ਦੇਣ ਦੀ ਕਿਰਪਾ ਕਰਿਓ। ਜਿਸ ਦਿਨ ਬਾਬਾ ਜੀ ਨੇ ਸੱਗਰਾਂ ਵਾਲੀ ਪੁੱਜਣ ਦੀ ਹਾਂ ਕੀਤੀ ਸੀ, ਉਸ ਦਿਨ ਬਾਬਾ ਜੀ ਚਾਰ ਪੰਜ ਪ੍ਰੇਮੀਆਂ ਸਮੇਤ ਜੀਪ ਰਾਹੀਂ ਸ਼ਾਮ ਨੂੰ ਚਾਰ ਕੁ ਵਜੇ ਗੁਰਬਚਨ ਸਿੰਘ ਦੇ ਘਰ ਪੁੱਜ ਗਏ। ਜੀਪ ਇੱਕ ਖੁੱਲ੍ਹੇ ਜਿਹੇ ਥਾਂ ਖੜ੍ਹੀ ਕਰ ਦਿੱਤੀ ਤੇ ਪਰਿਵਾਰ ਨੂੰ ਜਾ ਗੁਰਫਤਿਹ ਬੁਲਾਈ। ਸਾਰੇ ਪਰਿਵਾਰ ਨੇ ਬਹੁਤ ਹੀ ਪਿਆਰ ਨਾਲ ਬਾਬਾ ਜੀ ਦਾ ਤੇ ਸੰਗਤ ਦਾ ਸਤਿਕਾਰ ਕੀਤਾ। ਬਰਾਂਡੇ ਵਿੱਚ ਤਿੰਨ ਕੁ ਮੰਜੇ ਡਿੱਠੇ ਸਨ। ਪਰਿਵਾਰ ਨੇ ਬਾਬਾ ਜੀ ਤੇ ਨਾਲ ਆਏ ਸਾਰੇ ਸਿੰਘਾਂ ਨੂੰ ਉੱਪਰ ਬਿਠਾਇਆ ਤੇ ਜਲ ਪਾਣੀ ਛਕਾਇਆ। ਰਹਿਰਾਸ ਸਾਹਿਬ ਦੇ ਪਾਠ ਅਤੇ ਰਾਤ ਵਿਸਰਾਮ ਦੀ ਤਿਆਰੀ ਕਰਨ ਵਾਸਤੇ ਬਾਬਾ ਜੀ ਨੇ ਸਾਡੀ ਡਿਊਟੀ ਲਾਈ। ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਇੱਥੇ ਲਿਖਦੇ ਨੇ ਕਿ ਅਸੀਂ ਬਾਬਾ ਜੀ ਨੂੰ ਪੁੱਛਿਆ ਕਿ ਕਿਵੇਂ ਤੇ ਕਿਸ ਤਰ੍ਹਾਂ ਵਿਸਰਾਮ ਲਈ ਦਰੀ ਵਿਛਾਉਣੀ ਹੈ ਜਾਂ ਪ੍ਰਬੰਧ ਕਰਨਾ ਹੈ। ਇੱਕ ਸਿੰਘ ਜੀਪ ਵਿੱਚੋਂ ਦਰੀ ਤੇ ਚਾਦਰਾ ਲੈਣ ਚਲਾ ਗਿਆ।
ਗੁਰਬਚਨ ਸਿੰਘ ਨੇ ਪਰਿਵਾਰ ਦੇ ਚਾਹ ਪਾਣੀ ਲਈ ਇੱਕ ਬੱਕਰੀ ਰੱਖੀ ਹੋਈ ਸੀ। ਬੱਕਰੀ ਦਾ ਬਿਸਰਾਮ ਟਿਕਾਣਾ ਵੀ ਘਰ ਦੇ ਵਿਹੜੇ ਦੇ ਕੋਨੇ ਵਿੱਚ ਜਿੱਥੇ ਨਲਕਾ ਸੀ ਉੱਥੇ ਸੀ। ਬਾਬਾ ਜੀ ਨੇ ਗੁਰਬਚਨ ਸਿੰਘ ਨੂੰ ਪੁੱਛਿਆ ਕਿ ਬੱਕਰੀ ਰਾਤ ਨੂੰ ਬਹੁਤਾ ਮੈਂ ਮੈਂ ਤਾਂ ਨਹੀਂ ਕਰਦੀ? ਗੁਰਬਚਨ ਸਿੰਘ ਨੇ ਕਿਹਾ, ਬਾਬਾ ਜੀ, ਇਸ ਦਾ ਦੁੱਧ ਚੋ ਕੇ ਮੈਂ ਸਾਹਮਣੇ ਜ਼ਿਮੀਂਦਾਰ ਦੀ ਹਵੇਲੀ ਵਿੱਚ ਇਸ ਨੂੰ ਬੰਨ੍ਹ ਆਉਣਾ ਹੈ, ਉਂਝ ਸੁੱਤੀ ਰਹਿੰਦੀ ਹੈ, ਪਰ ਓਪਰੇ ਬੰਦੇ ਵੇਖ ਕੇ ਕਈ ਵਾਰ ਮਿਆਂਕਣ ਲੱਗ ਜਾਂਦੀ ਹੈ। ਬਾਬਾ ਜੀ ਕਹਿਣ ਲੱਗੇ, ਫਿਰ ਅਸੀਂ ਤਾਂ ਸਾਰੇ ਹੀ ਇਸ ਲਈ ਓਪਰੇ ਹਾਂ, ਠੀਕ ਹੈ, ਤੁਸੀਂ ਦੁੱਧ ਚੋ ਕੇ ਇਸ ਨੂੰ ਉੱਥੇ ਬੰਨ੍ਹ ਆਵੋ। ਇੰਨੇ ਚਿਰ ਨੂੰ ਪਿੰਡ ਦੇ ਦੋ ਤਿੰਨ ਜ਼ਿਮੀਂਦਾਰ ਆ ਗਏ। ਉਹਨਾਂ ਉਚੇਚਾ ਬੇਨਤੀ ਕੀਤੀ ਕਿ ਬਾਬਾ ਜੀ, ਸਾਨੂੰ ਆਪ ਦੇ ਆਉਣ ਦਾ ਪਤਾ ਲੱਗਾ, ਤੁਸੀਂ ਕਿਰਪਾ ਕਰੋ, ਗੁਰਬਚਨ ਸਿੰਘ ਦੇ ਘਰ ਥਾਂ ਥੋੜ੍ਹੀ ਹੈ, ਤੁਸੀਂ ਸਾਡੇ ਨਾਲ ਚੱਲੋ, ਸਵੇਰੇ ਜਲ ਪਾਣੀ ਛਕ ਕੇ ਸਹਿਜ ਪਾਠ ਦੇ ਭੋਗ ਤੋਂ ਪਹਿਲਾਂ ਤੁਸੀਂ ਇੱਥੇ ਆ ਜਾਇਓ ਤੇ ਨਾਲ ਅਸੀਂ ਵੀ ਸਹਿਜ ਪਾਠ ਦੀ ਹਾਜ਼ਰੀ ਭਰ ਲਵਾਂਗੇ। ਬਾਬਾ ਜੀ ਕਹਿਣ ਲੱਗੇ, ਸਰਦਾਰ ਜੀ, ਤੁਹਾਡੀ ਭਾਵਨੀ ਸਿਰ ਮੱਥੇ, ਪਰ ਅਸੀਂ ਗੁਰਬਚਨ ਸਿੰਘ ਦੇ ਘਰ ਹੀ ਰਹਿਣ ਵਾਸਤੇ ਆਏ ਹਾਂ। ਤੁਸੀਂ ਖੇਚਲ ਕਰੋ, ਇਹ ਦੋ ਬੱਚਿਆਂ ਨੂੰ ਨਾਲ ਲੈ ਜਾਵੋ ਤੇ ਪਰਾਲੀ ਦੀਆਂ ਦੋ ਭਰੀਆਂ ਇਹਨਾਂ ਨੂੰ ਦੇ ਦੇਵੋ, ਤਾਂ ਜੋ ਅਸੀਂ ਪਰਾਲੀ ਵਿਛਾ ਕੇ ਉੱਪਰ ਦਰੀ ਵਿਛਾ ਲਈਏ, ਨਾਲੇ ਸਾਰੀ ਸੰਗਤ ਰਹਿਰਾਸ ਸਾਹਿਬ ਦਾ ਪਾਠ ਸਰਵਣ ਕਰ ਲਵੇਗੀ ਤੇ ਇੱਥੇ ਹੀ ਅਸੀਂ ਸਾਰੇ ਵਿਸਰਾਮ ਕਰ ਲਾਂਗੇ। ਜ਼ਿਮੀਂਦਾਰਾਂ ਨੇ ਆਪਣੇ ਘਰ ਲਿਜਾਣ ਲਈ ਤੇ ਉਚੇਚੇ ਮੰਜੇ ਬਿਸਤਰੇ ਲਿਆ ਕੇ ਦੇਣ ਲਈ ਬਹੁਤ ਜ਼ੋਰ ਲਾਇਆ, ਪਰ ਬਾਬਾ ਜੀ ਨੇ ਬੜੇ ਜ਼ੋਰ ਨਾਲ ਨਾ ਕਰ ਦਿੱਤੀ। ਆਖਰ ਭਾਈ ਮਹਿੰਦਰ ਸਿੰਘ ਤੇ ਗੁਰਬਚਨ ਸਿੰਘ ਇੱਕ ਜ਼ਿਮੀਂਦਾਰ ਦੇ ਨਾਲ ਗਏ। ਜ਼ਿਮੀਂਦਾਰ ਦੇ ਮਨਾਰੇ ਵਿੱਚੋਂ ਦੋ ਭਰੀਆਂ ਪਰਾਲੀ ਲੈ ਆਏ। ਪਰਾਲੀ ਖਿਲਾਰ ਕੇ ਉੱਪਰ ਦਰੀਆਂ ਵਿਛਾ ਕੇ ਸਾਰੀ ਸੰਗਤ ਉੱਪਰ ਸਜ ਗਈ। ਬਾਬਾ ਜੀ ਨੇ ਰਹਿਰਾਸ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਜਿਉਂ-ਜਿਉਂ ਪਿੰਡ ਵਿੱਚ ਪਤਾ ਲੱਗਾ ਕਿ ਰਾਮਪੁਰ ਖੇੜੇ ਵਾਲੇ ਮਹਾਂਪੁਰਖ ਗੁਰਬਚਨ ਸਿੰਘ ਦੇ ਘਰ ਆਏ ਹਨ ਤੇ ਉਹਨਾਂ ਰਾਤ ਵੀ ਇਹਨਾਂ ਦੇ ਘਰ ਵਿਸਰਾਮ ਕਰਨਾ ਹੈ, ਕਾਫੀ ਸਾਰੇ ਸਿੰਘ ਤੇ ਬੀਬੀਆਂ ਕੁਝ ਦੁੱਧ ਲੈ ਕੇ, ਕੁਝ ਹੋਰ ਰਸਦ ਲੈ ਕੇ ਪੁੱਜਣੇ ਸ਼ੁਰੂ ਹੋ ਗਏ। ਰਹਿਰਾਸ ਸਾਹਿਬ ਜੀ ਦੇ ਪਾਠ ਸਮਾਪਤ ਹੋਣ ਤੱਕ ਵੀਹ ਪੰਜੀ ਸਿੰਘ ਸਿੰਘਣੀਆਂ ਦੀ ਸੰਗਤ ਬਣ ਗਈ। ਬਾਬਾ ਜੀ ਨੇ ਇੱਕ ਸਾਖੀ ਤੇ Gurbani ਦੀ ਵਿਚਾਰ ਸੰਗਤ ਨੂੰ ਸੁਣਾਈ। ਉਪਰੰਤ ਬਹੁਤ ਸਾਰੇ ਸਿੰਘ ਤੇ ਬੀਬੀਆਂ ਨੇ ਬਾਬਾ ਜੀ ਤੇ ਸੰਗਤ ਨੂੰ ਆਪਣੇ ਘਰੀਂ ਲਿਜਾਣ ਦਾ ਯਤਨ ਕੀਤਾ, ਪਰ ਬਾਬਾ ਜੀ ਨੇ ਕਿਹਾ ਕਿ ਤੁਸੀਂ ਹੁਣ ਜਾਓ, ਵਿਸਰਾਮ ਕਰੋ, ਅਸੀਂ ਇੱਥੇ ਹੀ ਟਿਕਾਣਾ ਕਰਨਾ ਹੈ। ਜੇ ਤੁਸੀਂ ਸਵੇਰੇ ਨਿਤਨੇਮ ਵਿੱਚ ਹਾਜ਼ਰੀ ਭਰਨੀ ਚਾਹੁੰਦੇ ਹੋ ਤਾਂ ਪੰਜ ਵਜੇ ਆ ਜਾਣਾ। ਉਸ ਤੋਂ ਬਾਅਦ ਦਸ ਵਜੇ ਸਹਿਜ ਪਾਠ ਦਾ ਭੋਗ ਪਵੇਗਾ, ਤੁਸੀਂ ਸਾਰਿਆਂ ਨੇ ਉਦੋਂ ਦਰਸ਼ਨ ਜ਼ਰੂਰ ਦੇਣੇ। ਬਾਕੀ ਜੋ ਤੁਸੀਂ ਸੰਗਤ ਦੀ ਸਹੂਲਤ ਪ੍ਰਤੀ ਭਾਵਨਾ ਪ੍ਰਗਟ ਕੀਤੀ ਹੈ, ਸਤਿਗੁਰੂ ਜਾਣੀ ਜਾਣ ਹਨ, ਤੁਹਾਡੀ ਭਾਵਨਾ ਦਰ ਪ੍ਰਵਾਨ ਕਰਨ। ਇਸ ਤਰ੍ਹਾਂ ਬਚਨ ਬਿਲਾਸ ਕਰਦਿਆਂ ਸਾਰੀ ਸੰਗਤ ਨੇ ਵਿਦਾਇਗੀ ਲਈ। ਉਪਰੰਤ ਰਿਹਾਇਸ਼ ਕਰਨ ਵਾਲੀ ਸੰਗਤ ਨੇ ਪ੍ਰਸ਼ਾਦਾ ਛਕਿਆ। ਬਾਬਾ ਜੀ ਸਾਰੀ ਸੰਗਤ ਦੇ ਨਾਲ ਦਰੀ ਉੱਪਰ ਹੀ ਵਿਸਰਾਮ ਕਰਨਾ ਚਾਹੁੰਦੇ ਸਨ, ਪਰ ਗੁਰਬਚਨ ਸਿੰਘ ਤੇ ਉਸ ਦੀ ਘਰਵਾਲੀ ਬੀਬੀ ਨੇ ਬਦੋ-ਬਦੀ ਇੱਕ ਮੰਜੇ ਉੱਪਰ ਵਿਛਾਈ ਕਰਕੇ ਬਾਬਾ ਜੀ ਨੂੰ ਆਰਾਮ ਕਰਨ ਲਈ ਬੇਨਤੀ ਕੀਤੀ। ਅਸੀਂ ਵੀ ਸਾਰਿਆਂ ਨੇ ਬਾਬਾ ਜੀ ਨੂੰ ਮੰਜੇ ਉੱਪਰ ਆਰਾਮ ਕਰਨ ਲਈ ਕਿਹਾ। ਬਾਬਾ ਜੀ ਕਹਿਣ ਲੱਗੇ ਕਿ ਭਾਈ, ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਕਿ ਸੰਗਤ ਦਰੀ ਉੱਪਰ ਪਈ ਹੋਵੇ ਤੇ ਮੈਂ ਮੰਜੇ ਉੱਪਰ ਆਰਾਮ ਕਰਾਂ।
ਅਸਾਂ ਸਾਰਿਆਂ ਨੇ ਬਾਬਾ ਜੀ ਨੂੰ ਬਹੁਤ ਆਜਜ਼ੀ ਸਹਿਤ ਬੇਨਤੀ ਕੀਤੀ ਕਿ ਬਾਬਾ ਜੀ, ਇਹਨਾਂ ਦੀ ਭਾਵਨਾ ਹੈ, ਤੁਸੀਂ ਕਿਰਪਾ ਕਰਕੇ ਪ੍ਰਵਾਨ ਕਰ ਲਓ। ਬਾਬਾ ਜੀ ਸੰਗਤ ਦਾ ਹੁਕਮ ਮੰਨ ਕੇ ਮੰਜੇ ਉੱਪਰ ਆਰਾਮ ਕਰਨ ਲੱਗ ਪਏ। ਬਾਬਾ ਜੀ ਨੇ ਸੋਹਲੇ ਦਾ ਪਾਠ ਕੀਤਾ। ਉਪਰੰਤ ਸਾਰੀ ਸੰਗਤ ਆਰਾਮ ਕਰਨ ਲਈ ਆਪਣੇ ਆਪਣੇ ਆਸਣ ਤੇ ਲੇਟ ਗਈ। ਚਾਰ ਵਜੇ ਅੰਮ੍ਰਿਤ ਵੇਲੇ ਬਾਬਾ ਜੀ ਨੇ ਸਾਰੀ ਸੰਗਤ ਨੂੰ ਉਠਾ ਦਿੱਤਾ। ਕੁਝ ਸਿੰਘ ਨਲਕੇ ਤੇ ਇਸ਼ਨਾਨ ਕਰਨ ਲੱਗ ਪਏ, ਕੁਝ ਸਿੰਘ ਕਿਰਿਆ ਕਰਨ ਬਾਹਰ ਦਿਸ਼ਾ ਨੂੰ ਚਲੇ ਗਏ। ਪੰਜ ਵਜੇ ਸਾਰਿਆਂ ਨੇ ਇਕੱਠੇ ਹੋ ਕੇ ਨਿਤਨੇਮ ਕੀਤਾ। ਉਪਰੰਤ ਥੋੜਾ ਜਲ ਪਾਣੀ ਛਕ ਕੇ ਸੰਗਤੀ ਰੂਪ ਵਿੱਚ ਸੁਖਮਨੀ ਸਾਹਿਬ ਦੇ ਪਾਠ ਵਿੱਚ ਹਾਜ਼ਰੀ ਭਰੀ। ਪੰਜ ਦਸ ਬੀਬੀਆਂ ਤੇ ਸਿੰਘ ਵੀ ਪਿੰਡ ਵਿੱਚੋਂ ਆ ਕੇ ਨਿਤਨੇਮ ਵਿੱਚ ਸ਼ਾਮਲ ਹੋਏ। ਉਪਰੰਤ ਸਾਰਿਆਂ ਨੇ ਤਿਆਰੀ ਕੀਤੀ ਤੇ ਬਰਾਂਡੇ ਵਿੱਚ ਗੁਰਦੁਆਰਾ ਸਾਹਿਬ ਤੋਂ ਲਿਆ ਕੇ ਦਰੀਆਂ ਦੀ ਵਿਛਾਈ ਕੀਤੀ, ਚਾਨਣੀ ਲਾ ਕੇ, ਤਖਤ ਪੋਸ਼ ਰੱਖ ਕੇ, ਮੰਜੀ ਸਾਹਿਬ ਸਜਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪ੍ਰਕਾਸ਼ ਲਈ ਤਿਆਰੀ ਕੀਤੀ ਗਈ। ਉਪਰੰਤ ਸਤਿਗੁਰੂ ਜੀ ਦਾ ਪਾਵਨ ਸਰੂਪ ਗੁਰਦੁਆਰਾ ਸਾਹਿਬ ਤੋਂ ਲਿਆ ਕੇ ਬੜੇ ਪਿਆਰ ਨਾਲ ਪ੍ਰਕਾਸ਼ ਕੀਤਾ ਤੇ ਸਹਿਜ ਪਾਠ ਦਾ ਭੋਗ ਆਰੰਭ ਕੀਤਾ। ਸਾਰੀ ਸੰਗਤ ਨੇ ਬੜੇ ਪਿਆਰ ਨਾਲ ਭੋਗ ਦੀ ਹਾਜ਼ਰੀ ਭਰੀ। ਭੋਗ ਦੀ ਸਮਾਪਤੀ ਤੇ ਬਾਬਾ ਜੀ ਨੇ ਅਰਦਾਸ ਕੀਤੀ ਤੇ ਗੁਰੂ ਮਹਾਰਾਜ ਜੀ ਦਾ ਪਾਵਨ ਮੁਖਵਾਕ ਲਿਆ। ਹੁਕਮਨਾਮੇ ਦੀ ਵਿਚਾਰ ਕਰਨ ਉਪਰੰਤ ਬਾਬਾ ਜੀ ਨੇ ਸਤਿਗੁਰੂ ਮਹਾਰਾਜ ਜੀ ਦੇ ਲੋਕਾਈ ਉੱਪਰ ਕੀਤੇ ਪਰਉਪਕਾਰਾਂ ਦਾ ਖੁਲਾਸਾ ਕਰਕੇ ਸੰਗਤ ਨੂੰ ਆਪਸੀ ਭਾਈਚਾਰਕ ਸਾਂਝ ਪੈਦਾ ਕਰਨ ਅਤੇ ਊਚ ਨੀਚ ਦੇ ਵਿਤਕਰੇ ਦਾ ਤਿਆਗ ਕਰਕੇ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੈ ਨਾ ਦਿਸੈ ਬਾਹਰਾ ਜੀਓ ਦੇ ਇਸ ਗੁਰਮਤਿ ਦੇ ਸੁਨਹਿਰੀ ਅਸੂਲ ਨੂੰ ਧਾਰਨ ਕਰਨ ਦੀ ਬੇਨਤੀ ਕੀਤੀ। ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਨੂੰ ਮੁੱਖ ਰੱਖ ਕੇ ਫਰਮਾਨ ਕੀਤਾ ਕਿ ਭਾਈ ਵੇਖੋ, ਸੰਸਾਰ ਵਿੱਚ ਜਿੰਨੇ ਵੀ ਮਨੁੱਖ ਪ੍ਰਮਾਤਮਾ ਨੇ ਪੈਦਾ ਕੀਤੇ ਨੇ, ਸਾਰਿਆਂ ਦੀ ਪੰਜਾਂ ਤੱਤਾਂ ਦੁਆਰਾ ਹੀ ਸਿਰਜਣਾ ਕੀਤੀ ਹੋਈ ਹੈ। ਇਹ ਨਹੀਂ ਕਿ ਬ੍ਰਾਹਮਣ ਦਾ ਸਰੀਰ ਪੰਜਾਂ ਤੱਤਾਂ ਨਾਲ ਸਿਰਜਿਆ, ਖੱਤਰੀ ਨੂੰ ਚਾਰ ਤੱਤ ਲਾਏ, ਵੈਸ਼ ਤੇ ਸੂਦਰ ਨੂੰ ਤਿੰਨ ਜਾਂ ਦੋ ਤੱਤ ਲਾਉਣਾ ਕੀਤੇ ਆ। ਇਹ ਅਜਿਹਾ ਵਿਤਕਰਾ ਪ੍ਰਮਾਤਮਾ ਨੇ ਕਿਸੇ ਨਾਲ ਨਹੀਂ ਕੀਤਾ। ਪ੍ਰਮਾਤਮਾ ਨੇ ਸਾਰੀ ਸ੍ਰਿਸ਼ਟੀ ਪੰਜਾਂ ਤੱਤਾਂ ਦੁਆਰਾ ਸਿਰਜੀ, ਸਾਰਿਆਂ ਵਿੱਚ ਆਪਣੀ ਜੋਤ ਧਰੀ, ਸਾਰੇ ਮਨੁੱਖਾਂ ਨੂੰ ਇੱਕੋ ਜਿਹੇ ਹੱਥ, ਪੈਰ, ਨੱਕ, ਅੱਖਾਂ, ਕੰਨ ਇਤ ਆਦਿਕ ਪ੍ਰਦਾਨ ਕੀਤੇ। ਸਾਰਿਆਂ ਅੰਦਰ ਇੱਕੋ ਜਿਹਾ ਲਾਲ ਰੰਗ ਦਾ ਲਹੂ ਹਰਕਤ ਕਰਦਾ ਹੈ। ਬਾਬਾ ਕਬੀਰ ਜੀ ਦੇ ਕਥਨ ਅਨੁਸਾਰ ਐਸਾ ਨਹੀਂ ਕਿ ਬ੍ਰਾਹਮਣ ਦਾ ਸਰੀਰ ਦੁੱਧ ਨਾਲ ਚੱਲਦਾ ਹੈ ਤੇ ਸ਼ੂਦਰ ਦਾ ਸਰੀਰ ਲਹੂ ਨਾਲ ਹਰਕਤ ਕਰਦਾ ਹੈ। ਜਿਸ ਵਿਧੀ ਨਾਲ ਬ੍ਰਾਹਮਣ ਸੰਸਾਰ ਵਿੱਚ ਜਨਮ ਲੈਂਦਾ ਹੈ, ਉਸੇ ਵਿਧੀ ਵਿਧਾਨ ਅਨੁਸਾਰ ਅਖੌਤੀ ਨੀਵੀਂ ਜਾਤ ਵਾਲਾ ਸੰਸਾਰ ਅੰਦਰ ਆਉਂਦਾ ਹੈ। ਭਗਤ ਜੀ ਦਾ ਗੌੜੀ ਰਾਗ ਅੰਦਰ ਭਾਵ ਭਾਵਪੂਰਤ ਬਚਨ ਹੈ ਕਿ ਗਰਭ ਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ।
ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਕਹੁ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰਾ। ਬਾਬਾ ਕਬੀਰ ਜੀ ਨੇ ਤਾਂ ਅਜਿਹੇ ਵਿਤਕਰੇ ਤੋਂ ਨਿਜਾਤ ਪ੍ਰਾਪਤ ਕਰਨ ਲਈ ਪੁਕਾਰ ਪੁਕਾਰ ਕੇ Gurbani ਅੰਦਰ ਅਸਲੀਅਤ ਨੂੰ ਹੇਠ ਲਿਖੇ ਸ਼ਬਦਾਂ ਵਿੱਚ ਪ੍ਰਗਟ ਕੀਤਾ ਹੈ। ਅੱਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੁੱਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਰਹਾਉ। ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਨ ਹਾਰੈ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ। ਬਾਬਾ ਜੀ ਨੇ ਫਰਮਾਨ ਕੀਤਾ ਕਿ ਭਾਈ ਇਹ ਜਾਤ ਪਾਤ ਤੇ ਊਚ ਨੀਚ ਦੀਆਂ ਵੰਡੀਆਂ ਤਾਂ ਸਵਾਰਥ ਦੀ ਖਾਤਰ ਮੰਨੂ ਦੀ ਦੇਣ ਹੈ। ਸਤਿਗੁਰਾਂ ਨੇ ਤਾਂ ਜਾਤ ਪਾਤ ਪ੍ਰਤੀ ਹੁਕਮ ਕੀਤਾ ਹੈ, ਫੱਕੜ ਜਾਤੀ ਫੱਕੜ ਨਾਉ, ਸਭਨਾ ਜੀਆਂ ਇੱਕਾ ਛਾਉ। ਸਤਿਗੁਰੂ ਦੇ ਦਰ ਤੇ ਤਾਂ ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੈ। ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਤਾਂ ਜਗਤ ਜਲੰਦੇ ਦਾ ਉਧਾਰ ਕਰਨ ਵਾਸਤੇ ਆਪਣਾ ਸਾਥੀ ਵੀ ਨੀਵੀਂ ਜਾਤ ਦੇ ਮਰਾਸੀ ਦਾਨੇ ਨੂੰ ਬਣਾਇਆ, ਉਸ ਨੂੰ ਆਪਣਾ ਭਰਾਰ ਦਰਸਾ ਕੇ ਭਾਈ ਮਰਦਾਨਾ ਨਾਉ ਦਿੱਤਾ, ਜਿਸ ਨੇ ਸਾਰੀ ਆਯੂ ਸਤਿਗੁਰਾਂ ਦੇ ਅੰਗ ਸੰਗ ਰਹਿ ਕੇ ਪਰਛਾਵੇਂ ਵਾਂਗ ਹਰ ਔਕੜ ਵਿੱਚ, ਹਰ ਦੁੱਖ ਸੁੱਖ ਵਿੱਚ ਭੁੱਖ ਤਰੇਸ ਹਾਰ ਕੇ ਅਖੀਰਲੇ ਸਵਾਸਾਂ ਤੱਕ ਨਿਰੰਜਨੀ ਜੋਤ ਦਾ ਸਾਥ ਨਿਭਾਇਆ। ਕਲਗੀਧਰ ਪਾਤਸ਼ਾਹ ਜੀ ਨੇ ਤਾਂ ਰਵਾਲਸਰ ਸਾਹਿਬ ਦੇ ਅਸਥਾਨ ਤੇ ਪਹਾੜੀ ਰਾਜਿਆਂ ਅਤੇ ਸਵਰਨ ਜਾਤੀ ਅਖਵਾਉਣ ਵਾਲਿਆਂ ਦੀ ਸ਼ਰਤ ਰੱਖਣ ਤੇ ਕਿ ਤੁਸੀਂ ਨੀਵੀਂ ਜਾਤ ਦੇ ਜੱਟ, ਝੀਰ, ਨਾਈ, ਛਿੰਬੇ, ਸ਼ੂਦਰਾਂ ਨੂੰ ਛੱਡ ਦੇਵੋ, ਤਦ ਅਸੀਂ ਤੁਹਾਡਾ ਸਾਥ ਦੇਵਾਂਗੇ। ਪਹਾੜੀ ਰਾਜਿਆਂ ਤੇ ਸਵਰਨ ਜਾਤੀ ਵਾਲਿਆਂ ਨੇ ਗੁਰੂ ਸਾਹਿਬ ਅੱਗੇ ਇਹ ਸ਼ਰਤ ਰੱਖੀ ਕਿ ਸਤਿਗੁਰੂ ਜੀ ਤੁਸੀਂ ਨੀਵੀਂ ਜਾਤ ਦੇ ਜੱਟ, ਝੀਰ, ਨਾਈ, ਛਿੰਬੇ ਆਦਿਕ ਨੂੰ ਛੱਡ ਦਿਓ, ਅਸੀਂ ਤੁਹਾਡਾ ਸਾਥ ਦੇਣ ਲਈ ਤਿਆਰ ਹਾਂ। ਤੇ ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਸਵਰਨ ਜਾਤੀ ਵਾਲਿਆਂ ਦੀ, ਉਹਨਾਂ ਪਹਾੜੀ ਰਾਜਿਆਂ ਦੀ ਸ਼ਰਤ ਠੁਕਰਾ ਕੇ ਕਹਿ ਦਿੱਤਾ ਕਿ ਸਾਡੇ ਵੱਡੇ ਸਤਿਗੁਰਾਂ ਦਾ ਹੁਕਮ ਹੈ ਭਾਈ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਉਹਨਾਂ ਸਵਰਨ ਜਾਤੀ ਅਖਵਾਉਣ ਵਾਲਿਆਂ ਨੂੰ ਇਹ ਕਹਿ ਦਿੱਤਾ ਤੇ ਨਾਤਾ ਤੋੜ ਲਿਆ ਕਿ ਭਾਈ ਮੈਂ ਤਾਂ ਇਨ ਗਰੀਬ ਸਿੱਖਨ ਕੋ ਦੇਊਂ ਪਾਤਸ਼ਾਹੀ, ਜੇ ਯਾਦ ਰੱਖੇ ਹਮਰੀ ਗੁਰਿਆਈ। ਤੇ ਬੁਲੰਦ ਆਵਾਜ਼ ਨਾਲ ਕਿਹਾ ਸਤਿਗੁਰਾਂ ਨੇ ਕਿ ਸੰਸਾਰ ਦੇ ਲੋਕੋ, ਜਿਨ ਕੀ ਬਰਨ ਗੋਤ ਕੁਲ ਨਾਹੀ, ਸਿਰਦਾਰੀ ਨਹਿ ਭਈ ਕਦਾਈ, ਇਨਹੀ ਕੋ ਸਰਦਾਰ ਬਨਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਤੇ ਸਮਾਂ ਆਉਣ ਤੇ ਸਤਿਗੁਰਾਂ ਨੇ ਇੱਕੋ ਬਾਟੇ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਬਿਨਾਂ ਜਾਤ ਵੰਡ ਕੀਤੇ ਸਭ ਨੂੰ ਇੱਕੋ ਥਾਂ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਾਇਆ ਤੇ ਇੱਕੋ ਰਹਿਤ ਮਰਜ਼ਾਦਾ ਦੀ ਕੜੀ ਵਿੱਚ ਪਰੋ ਕੇ ਸਰਬ ਮਨੁੱਖਤਾ ਨੂੰ ਇੱਕੋ ਲਕਬ ਖਾਲਸਾ ਤੇ ਸਿੰਘ ਪ੍ਰਦਾਨ ਕੀਤਾ। ਸਮਾਂ ਆਏ ਤੇ ਇਹਨਾਂ ਅਖੌਤੀ ਜਾਤਾਂ ਵਿੱਚੋਂ ਸਜੇ ਖਾਲਸੇ ਨੇ ਉਹ ਮਾਰਕਾ ਮਾਰਿਆ ਜਿਸ ਨੂੰ ਵੇਖ ਕੇ ਲੁਕਾਈ ਮੂੰਹ ਵਿੱਚ ਉਂਗਲਾਂ ਪਾਉਣ ਲਈ ਮਜਬੂਰ ਹੋ ਗਈ। ਵੇਖੋ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਭਾਈ ਜੈਤਾ ਜੀ ਨੇ ਪਿਆਰ ਨਾਲ ਸੰਭਾਲ ਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਪੈਦਲ ਪੈਂਡਾ ਤੈਅ ਕਰਕੇ ਕਲਗੀਧਰ ਪਾਤਸ਼ਾਹ ਜੀ ਦੇ ਸਨਮੁਖ ਭੇਟ ਕੀਤਾ। ਸਤਿਗੁਰਾਂ ਵੀ ਭਾਈ ਜੈਤਾ ਜੀ ਨੂੰ ਗਲਵੱਕੜੀ ਵਿੱਚ ਲੈ ਕੇ ਬਚਨ ਕੀਤਾ ਕਿ ਹੇ ਰੰਗਰੇਟੇ, ਤੂੰ ਤਾਂ ਗੁਰੂ ਦਾ ਪੁੱਤਰ ਹਾਂ, ਰੰਗਰੇਟਾ ਗੁਰੂ ਕਾ ਬੇਟਾ। ਇੱਥੇ ਹੀ ਬਸ ਨਹੀਂ, ਚਮਕੌਰ ਸਾਹਿਬ ਦੀ ਕੱਚੀ ਗੜ੍ਹੀ ਵਿੱਚੋਂ ਪੰਜਾਂ ਸਿੰਘਾਂ ਦਾ ਹੁਕਮ ਮੰਨ ਕੇ ਗੜ੍ਹੀ ਛੱਡਣ ਤੋਂ ਪਹਿਲਾਂ ਸਤਿਗੁਰੂ ਜੀ ਨੇ ਆਪਣੀ ਪੁਸ਼ਾਕ ਜਿਗਾ ਕਲਗੀ ਭਾਈ ਸੰਗਤ ਸਿੰਘ ਦੇ ਸੀਸ ਤੇ ਸਜਾ ਕੇ ਬਚਨ ਕਰ ਦਿੱਤਾ, ਅੱਜ ਤੋਂ ਖਾਲਸਾ ਗੁਰੂ, ਗੁਰੂ ਖਾਲਸਾ ਹੋਇਆ। ਸਤਿਗੁਰਾਂ ਸਾਰਿਆਂ ਨੂੰ ਬਰਾਬਰਤਾ ਪ੍ਰਦਾਨ ਕਰਕੇ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਦੀਆਂ ਪੰਕਤੀਆਂ ਨੂੰ ਸਾਕਾਰ ਰੂਪ ਪ੍ਰਦਾਨ ਕੀਤਾ ਹੈ। ਸੋ ਬਾਬਾ ਜੀ ਨੇ ਬਚਨ ਕੀਤਾ ਕਿ ਅੱਜ ਆਪਾਂ ਨੂੰ ਵੀ ਯਤਨ ਕਰਨਾ ਚਾਹੀਦਾ ਹੈ ਕਿ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਚਾਲੀ ਉੱਪਰ ਚੱਲ ਕੇ ਅਮਲੀ ਰੂਪ ਵਿੱਚ ਛੂਤ ਛਾਤ ਦੇ ਤਿਆਗੀ ਬਣੀਏ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਇਸ ਗੁਰੂ ਹੁਕਮ ਨੂੰ ਧਾਰਨ ਕਰਕੇ ਗੁਰੂ ਕੀ ਖੁਸ਼ੀ ਨੂੰ ਪ੍ਰਾਪਤ ਕਰੀਏ। ਸਾਰੀ ਸੰਗਤ ਨੇ ਬੜੇ ਪਿਆਰ ਨਾਲ ਗੁਰੂ ਉਪਦੇਸ਼ ਬਾਬਾ ਜੀ ਦੀ ਰਸਨਾ ਦੁਆਰਾ ਸਰਵਣ ਕੀਤਾ। ਉਪਰੰਤ ਗੁਰੂ ਮਹਾਰਾਜ ਜੀ ਦਾ ਸੁਖਾਸਨ ਕਰਕੇ ਸਤਿਗੁਰਾਂ ਦਾ ਪਾਵਨ ਸਰੂਪ ਗੁਰਦੁਆਰਾ ਸਾਹਿਬ ਸੁਸ਼ੋਭਿਤ ਕਰਕੇ ਸਾਰੀ ਸੰਗਤ ਨੇ ਸੰਗਤੀ ਰੂਪ ਵਿੱਚ ਭਾਈ ਗੁਰਬਚਨ ਸਿੰਘ ਦੇ ਘਰ ਗੁਰੂ ਕਾ ਲੰਗਰ ਛਕਿਆ। ਉਪਰੰਤ ਘੰਟਾ ਕੁ ਹੋਰ ਸੰਗਤ ਰੂਪ ਵਿੱਚ ਬਚਨ ਬਿਲਾਸ ਕਰਕੇ ਬਾਬਾ ਜੀ ਨੇ ਸੰਗਤ ਪਾਸੋਂ ਵਿਦਾਇਗੀ ਲਈ। ਭਾਈ ਗੁਰਬਚਨ ਸਿੰਘ ਦੇ ਚਿਹਰੇ ਤੇ ਜੋ ਖੁਸ਼ੀ, ਜੋ ਆਨੰਦ ਪ੍ਰਗਟ ਦਿਖਾਈ ਦੇ ਰਿਹਾ ਸੀ, ਉਸ ਦਾ ਅਨੁਭਵ ਉਹ ਆਪ ਹੀ ਕਰਦਾ ਮਹਿਸੂਸ ਹੁੰਦਾ ਸੀ। ਤੁਰਨ ਲੱਗਿਆਂ ਉਸਨੇ ਬਾਬਾ ਜੀ ਅਤੇ ਸੰਗਤ ਦਾ ਧੰਨਵਾਦ ਕੀਤਾ ਤੇ ਭਰੇ ਮਨ ਨਾਲ ਬਚਨ ਕੀਤੇ ਕਿ ਬਾਬਾ ਜੀ, ਅੱਜ ਮੈਨੂੰ ਜੋ ਖੁਸ਼ੀ ਤੇ ਪ੍ਰਸੰਨਤਾ ਆਪ ਜੀ ਤੇ ਸੰਗਤ ਦੇ ਪਿਆਰ ਸਦਕਾ ਪ੍ਰਾਪਤ ਹੋਇਆ ਹੈ ਨਾ, ਉਹ ਮੈਂ ਬਿਆਨ ਨਹੀਂ ਕਰ ਸਕਦਾ। ਹੁਣ ਮੇਰੀ ਨਿਰਾਸ਼ਾ ਆਸ਼ਾ ਵਿੱਚ ਬਦਲ ਗਈ। ਜੇ ਮਹਾਂਪੁਰਖ ਤੇ ਸੰਗਤ ਮੇਰੇ ਘਰ ਵਿੱਚ ਇਸ ਤਰ੍ਹਾਂ ਦਰਸ਼ਨ ਨਾ ਦਿੰਦੇ ਤਾਂ ਸ਼ਾਇਦ ਮੈਂ ਆਪਣੀ ਗਰੀਬੀ ਤੇ ਨੀਵੀਂ ਜਾਤ ਨੂੰ ਕੋਸਦਿਆਂ ਕੋਸਦਿਆਂ ਹੀ ਨਿਰਾਸ਼ਾ ਵਿੱਚ ਹੀ ਇਸ ਸੰਸਾਰ ਤੋਂ ਚਲੇ ਜਾਂਦਾ। ਅੱਜ ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਜੋ ਬਚਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਹਸਕ੍ਰਿਤੀ ਸ਼ਲੋਕਾਂ ਅੰਦਰ ਅੰਕਿਤ ਕੀਤੇ ਨੇ, ਉਹ ਤ੍ਰੈ ਕਾਲ ਸੱਤ ਹੈ। ਮਨੁੱਖ ਕਈ ਵਾਰ ਕਾਹਲਾ ਪੈ ਕੇ ਆਪਣੇ ਅੰਦਰਲੇ ਰਸ ਨੂੰ ਬੇਰਸ ਕਰ ਲੈਂਦਾ ਹੈ, ਇਹ ਮਨੁੱਖ ਦੀ ਅਗਿਆਨਤਾ ਹੈ।
ਸਤਿਗੁਰੂ ਦਾ ਫਰਮਾਨ ਹੈ ਕਿ ਜੋ ਮਨੁੱਖ ਗੁਰੂ ਦੀ ਭਰੋਸੇ ਨਾਲ ਸੇਵਾ ਕਰਦਾ ਹੈ, ਪਰਮਾਤਮਾ ਉਸ ਪਛੜੇ ਮਨੁੱਖ ਨੂੰ ਆਗੂ ਬਣਾ ਦਿੰਦਾ ਹੈ। ਨਿਆਸਰੇ ਮਨੁੱਖਾਂ ਦੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਹਨ। ਪਰਮਾਤਮਾ ਨਿਰਧਨਾਂ ਨੂੰ ਧਨਵਾਨ ਬਣਾ ਦਿੰਦਾ ਹੈ। ਜਨਮਾਂ ਜਨਮਾਂਤਰਾਂ ਦੇ ਰੋਗੀਆਂ ਦੇ ਰੋਗ ਕੱਟ ਕੇ ਉਹਨਾਂ ਨੂੰ ਤਨ ਅਤੇ ਮਨ ਦੀ ਅਰੋਗਤਾ ਬਖਸ਼ਿਸ਼ ਕਰ ਦਿੰਦਾ ਹੈ। ਭਗਤੀ ਕਰਨ ਦੇ ਜਾਚਕਾਂ ਨੂੰ ਪਰਮਾਤਮਾ ਭਗਤੀ ਦਾਨ ਪ੍ਰਦਾਨ ਕਰਦਾ ਹੈ, ਜਿਸ ਦੀ ਬਦੌਲਤ ਉਹ ਹਮੇਸ਼ਾ ਪਰਮਾਤਮਾ ਦੀ ਸਿਫਤੋ ਸਲਾਹ ਕੀਰਤੀ ਕਰਕੇ ਆਪਣਾ ਮਨੁੱਖਾ ਜਨਮ ਸਫਲ ਕਰ ਲੈਂਦੇ ਨੇ। ਪਰਮਾਤਮਾ ਤਾਂ ਬਹੁਤ ਹੀ ਦਿਆਲੂ ਹੈ। ਸਤਿਗੁਰੂ ਜੀ ਦੀ ਸੇਵਾ ਰਾਹੀਂ ਮਨੁੱਖ ਨੂੰ ਪਰਮਾਤਮਾ ਪਾਸੋਂ ਸਭ ਕੁਝ ਹੀ ਪ੍ਰਾਪਤ ਹੋ ਜਾਂਦਾ ਹੈ। ਕੋਈ ਵੀ ਐਸੀ ਵਸਤੂ ਨਹੀਂ ਜਿਹੜੀ ਗੁਰੂ ਦੀ ਸੇਵਾ ਵਿੱਚੋਂ ਪ੍ਰਾਪਤ ਨਾ ਹੁੰਦੀ ਹੋਵੇ। ਪਾਸ਼ੰ ਕਰੋਤ ਅਗਰਣੀ ਵੈ ਨਿਰਾਸੰ ਆਸ ਪੂਰਨੈ, ਨਿਰਧਨ ਭਯੰ ਧਨਵੰਤੈ, ਰੋਗੀਆਂ ਰੋਗ ਖੰਡਨੈ, ਭਗਤਿਆਂ ਭਗਤ ਦਾਨੰ, RAM ਨਾਮ ਗੁਣ ਕੀਰਤਨੈ, ਪਾਰ ਬ੍ਰਹਮ ਪੁਰਖ ਦਾਤਾਰੈ ਹੈ, ਨਾਨਕ ਗੁਰ ਸੇਵਾ ਕਿ ਨਾ ਲੱਭਿਅਤੇ। ਸੋ ਬਾਬਾ ਜੀ, ਅੱਜ ਮੇਰੀਆਂ ਵੀ ਉਹ ਸਾਰੀਆਂ ਆਸਾਂ ਪੂਰੀਆਂ ਹੋਈਆਂ। ਜੋ ਖੁਸ਼ੀ ਮੈਨੂੰ ਪ੍ਰਾਪਤ ਹੋਈ ਹੈ ਮੈਂ ਦੱਸ ਨਹੀਂ ਸਕਦਾ। ਬਾਬਾ ਜੀ ਨੇ ਗੁਰਬਚਨ ਸਿੰਘ ਨੂੰ ਗਲਵੱਕੜੀ ਵਿੱਚ ਲੈ ਕੇ ਬਚਨ ਕੀਤਾ ਕਿ ਭਾਈ ਗੁਰੂ ਮਹਾਰਾਜ ਜੀ ਦੀ ਮਿਹਰ ਨਾਲ ਅਸੀਂ ਵੀ ਧੰਨ ਭਾਗੀ ਹਾਂ, ਜੋ ਕਿ ਇੱਕ ਗੁਰਸਿੱਖ ਦੀ ਪ੍ਰਸੰਨਤਾ ਪ੍ਰਾਪਤ ਕਰਨ ਦੇ ਪਾਤਰ ਬਣੇ। ਸਤਿਗੁਰੂ ਜੀ ਇਸੇ ਪ੍ਰਕਾਰ ਸੰਗਤਾਂ ਤੇ ਗੁਰਸਿੱਖਾਂ ਦੀਆਂ ਅਸੀਸਾਂ ਪ੍ਰਦਾਨ ਕਰਦੇ ਰਹਿਣ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰੂ ਖੁਸ਼ੀ ਆਵੈ। ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰੂ ਪ੍ਰਤੱਖ ਵਰਤਦਾ ਹੈ। ਜੋ ਗੁਰਸਿੱਖਾਂ ਦੀ ਪ੍ਰਸੰਨਤਾ ਪ੍ਰਾਪਤ ਕਰ ਲੈਂਦਾ ਹੈ, ਮਾਨੋ ਉਹ ਗੁਰੂ ਦੀ ਖੁਸ਼ੀ ਪ੍ਰਾਪਤ ਕਰ ਲੈਂਦਾ ਹੈ। ਇਸ ਪ੍ਰਕਾਰ ਪਿਆਰ ਨਿੱਘ ਦੇ ਬਚਨ ਕਰਦੇ ਹੋਏ ਬਾਬਾ ਜੀ ਅਤੇ ਬਾਕੀ ਸੰਗਤ ਨੇ ਭਾਈ ਗੁਰਬਚਨ ਸਿੰਘ ਹੋਰਾਂ ਤੋਂ ਵਿਦਾਇਗੀ ਲਈ।